ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਅੱਜ ਵੀਰੇ ਆਪਾਂ ਲੈ ਕੇ ਆਏ ਜੀ ਇੱਕ ਨਵੀਂ ਵੀਡੀਓ ਵੀਰੇ। ਤੇ ਵੀ ਆਪਾਂ ਗੱਲ ਕਰਨ ਲੱਗੇ ਹਾਂ ਅੱਜ ਵੀ ਜਿਵੇਂ ਉੱਡ ਕੇ ਆਏ ਕਬੂਤਰ ਦੀ ਸਾਂਭ ਸੰਭਾਲ। ਬਹੁਤ ਵੀਰਾਂ ਦੇ ਵੀਰੇ ਕਮੈਂਟ ਆਏ ਹੋਏ ਸੀਗੇ ਵੀ ਜਦ ਕਬੂਤਰ ਉੱਡ ਕੇ ਆਉਂਦਾ, ਉਹਨੂੰ ਪਾਣੀ ਕਿੰਨੇ ਟਾਈਮ ਬਾਅਦ ਪਿਲਾਈਏ ਜਾਂ ਉਹਨੂੰ ਕਿਵੇਂ ਸਾਂਭੀਏ। ਤਾਂ ਵੀਰੇ ਆਪਾਂ ਅੱਜ ਆਹੀ ਗੱਲ ਕਰਨੀ ਆ। ਤੇ ਆਹ ਕਬੂਤਰ ਵੀ ਆਪਣੇ ਹੁਣ ਉੱਡ ਕੇ ਆਏ ਨੇ ਤਿੰਨਾਂ ਵਾਲੇ, ਆਹ ਚਿੱਟੀਆਂ ਵਾਲੀ, ਆਹ ਪੀਲੀਆਂ ਤੇ ਆਹ ਕਬੂਤਰ। ਆਹ ਕਬੂਤਰੀ ਪਹਿਲਾਂ ਬਹਿ ਗਈ ਸਾਜਰੇ, ਨਵੀਂ ਕਬੂਤਰੀ ਆ ਇਹ, ਠੀਕ ਹੈ ਜੀ। ਇਹ ਤਿੰਨੇ ਵੀਰੇ ਹੁਣ ਉੱਡ ਕੇ ਆਏ ਨੇ। ਤੇ 1 ਵੱਜ ਗਿਆ ਵੀਰੇ, 1 ਵਜੇ ਬੈਠੇ ਨੇ ਕਬੂਤਰ ਆਪਣੇ। ਤੇ ਇਹਨਾਂ ਦਾ ਪਹਿਲਾ ਪਹਿਲਾ ਪਾਣੀ ਸੀਗਾ ਜੀ ਅੱਜ, ਜ਼ੋਰ ਥੋੜ੍ਹਾ ਜਿਹਾ ਵੱਧ ਲਾਇਆ ਆ ਕਬੂਤਰ, ਤੁਹਾਡੇ ਸਾਹਮਣੇ ਹੀ ਆ। ਤੇ ਵੀਰੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਸਾਂਭ ਸੰਭਾਲ ਕਰਨੀ ਆ। ਹੁਣ ਵੀਰੇ ਹੁਣੇ ਬੈਠੇ ਨੇ ਹਜੇ ਆ ਕੇ ਇਹ। ਤੇ ਆਪਣਾ ਵੀਰੇ ਕਮਰਾ ਆ, ਟਾਕੀਆਂ ਵੀਰੇ, ਹਵਾ ਆਉਂਦੀ ਆ ਐਨ ਪੂਰੀ ਵਧੀਆ, ਠੀਕ ਹੈ ਜੀ, ਠੰਡੀ ਹਵਾ ਆ ਰਹੀ ਆ ਚਾਰੇ ਪਾਸੇ ਵੀਰੇ, ਐਨ ਖੁੱਲ੍ਹਾ। ਤੇ ਆਹ ਰੱਖਿਆ ਵੀਰੇ ਆਪਣਾ ਕੂਲਰ, ਠੀਕ ਹੈ ਜੀ। ਆਹ ਕੂਲਰ ਚਲਾ ਦੇਣਾ ਵੀਰੇ ਹੁਣ ਇਹਨਾਂ ਨੂੰ, ਤੇ ਇਹਨਾਂ ਨੂੰ ਵੀਰੇ 10-15 ਮਿੰਟ ਹਵਾ ਲੱਗਣ ਦੇਣੀ ਆ। ਹਵਾ ਲੱਗਣ ਤੋਂ ਬਾਅਦ ਜੀ ਫੇਰ ਇਹਨਾਂ ਨੂੰ ਆਪਾਂ ਨੇ ਪਾਣੀ ਪਿਲਾਉਣਾ, ਮਾੜਾ ਜਿਹਾ ਵੀ ਚੁੰਝ ਜੀ ਉਹ ਗਿੱਲੀ ਕਰਾਉਣੀ ਆ ਜੀ। ਮਾੜਾ ਸੁਰਤ ਸਿਰ ਹੋ ਜੂ ਕਬੂਤਰ ਜਦੋਂ ਜੀ, ਮਾੜੀ ਚੁੰਝ ਲਾਈ ਹੋਊਗੀ, ਠੀਕ ਰਹੂਗਾ ਵੀਰੇ, ਠੀਕ ਹੈ ਜੀ। ਤੇ ਉਦੋਂ ਬਾਅਦ ਵੀਰੇ ਆਪਾਂ ਫਿਰ ਇਹਨੂੰ ਜਦ ਦੇਖਦੇ ਆਪਾਂ ਨੇ ਉਹੀ 5-7 ml ਪਾਣੀ ਪਿਲਾਉਣਾ ਜੀ। ਜਦੋਂ 5-7 ml ਪਾਣੀ ਖਿੱਚ ਗਿਆ, ਬਿੱਠ ਬੁੱਠ ਮਾਰ ਗਿਆ ਕਬੂਤਰ ਆਪਣਾ, ਠੀਕ ਹੈ ਜੀ, ਫੇਰ ਆਪਾਂ ਨੇ ਇਹਨੂੰ ਗਾਹਾਂ ਵਾਲਾ ਪਾਣੀ ਪਿਲਾਉਣਾ। ਦੋ ਜਾਂ ਤਿੰਨ ਵਾਰ ਕਰਕੇ ਪਾਣੀ ਪਿਲਾਉਣਾ ਵੀਰੇ, ਜਿਹੜੇ ਕਬੂਤਰ ਦਾ ਜ਼ੋਰ ਲੱਗਿਆ ਹੋਇਆ। ਜਿਹੜਾ ਕਬੂਤਰ ਤੁਹਾਨੂੰ ਲੱਗਦਾ ਵੀ ਠੀਕ ਆ, ਐਨ ਪੂਰਾ ਪਰਫੈਕਟ ਆ ਜੀ, ਉਹ ਕਬੂਤਰ ਨੂੰ ਤੁਸੀਂ ਰੱਜ ਕੇ ਵੀ ਪਾਣੀ ਪਿਲਾ ਸਕਦੇ ਹੋ। ਜਿਵੇਂ ਤੁਹਾਨੂੰ ਲੱਗਦਾ ਵੀ ਕਬੂਤਰ ਦਾ ਜ਼ੋਰ ਵੱਧ ਲਾਇਆ ਹੋਇਆ ਜੀ, ਉਹ ਕਬੂਤਰ ਨੂੰ ਤੁਸੀਂ ਦੋ ਤਿੰਨ ਵਾਰੀ ਕਰਕੇ ਪਾਣੀ ਪਿਲਾਉਣਾ, ਠੀਕ ਹੈ ਜੀ। ਹੁਣ ਇਹਨੂੰ ਤੁਹਾਨੂੰ ਆਪਾਂ ਦਿਖਾਉਂਦੇ ਆ, ਆਪਾਂ ਚਲਾਉਣ ਲੱਗੇ ਹੁਣ ਕੂਲਰ ਜੀ। ਤੇ ਆਹ ਵੀ ਕਬੂਤਰ ਵੀਰੇ ਆਪਣਾ ਉੱਡ ਕੇ ਆਇਆ, ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਿਲਾਤਾ ਜੀ, ਤੇ ਇਹ ਹੁਣ ਸੈੱਟ ਆ ਜੀ, ਠੀਕ ਆ। ਆ ਲਓ ਜੀ। ਤੇ ਆਪਾਂ ਹੁਣ ਚਲਾਉਣ ਲੱਗੇ ਜੀ ਕੂਲਰ। ਆਪਾਂ ਪਾਣੀ ਛੱਡ ਕੇ ਵੀਰੇ ਕੂਲਰ ਚਲਾਤਾ ਜੀ। ਹੁਣ ਇਹਨਾਂ ਨੂੰ ਹਵਾ ਲੱਗੂ ਵੀਰੇ ਠੰਡੀ ਹੁਣ ਮਾੜੀ ਜੀ, ਤੇ ਇਹ ਸੈੱਟ ਹੋ ਜਾਣਗੇ ਵੀਰੇ ਹੁਣ ਮਾੜਾ ਜਿਹਾ। ਜਦੋਂ ਸੈੱਟ ਹੋ ਗਏ ਵੀਰੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਪਿਲਾਉਣੇ ਆ। ਜਿਵੇਂ ਹੁਣ ਵੀਰੇ ਆਪਾਂ ਜਿਵੇਂ ਭੱਜ ਕੇ ਆਏ ਹੁੰਦੇ ਆ ਨਾ, ਉਹ ਕੰਮ ਇਹਨਾਂ ਦਾ, ਭੱਜ ਕੇ ਆਏ ਨੇ ਇਹ, ਤੇ ਇਹਨਾਂ ਨੂੰ ਰੈਸਟ ਦਵਾ ਕੇ ਮਾੜਾ ਮਾੜਾ ਪਾਣੀ ਪਿਲਾਉਣਾ ਜੀ, ਠੀਕ ਹੈ ਜੀ। 10 ਮਿੰਟ ਬਾਅਦ ਵੀਰੇ ਇਹਦੀ ਕੰਡੀਸ਼ਨ ਥੋੜ੍ਹੀ ਜਿਹੀ ਠੀਕ ਹੋ ਗਈ ਜੀ, ਤੇ ਇਹਨੂੰ ਆਪਾਂ ਵੀਰੇ ਹੁਣ ਥੋੜ੍ਹਾ ਜਿਹਾ ਪਿਲਾਵਾਂਗੇ ਪਾਣੀ, ਠੀਕ ਹੈ ਜੀ। ਆਪਾਂ ਨੇ ਕੁੰਡੀ ਇਹਦੇ ਵੱਲ ਸਿੱਧੀ ਕਰਤੀ ਵੀਰੇ। ਇਹ ਕਬੂਤਰ ਨੂੰ ਵੀਰੇ ਹੁਣ ਆਪਾਂ ਨੇ ਰੱਜ ਕੇ ਪਾਣੀ ਪਿਲਾ ਦੇਣਾ, ਇਹਨੂੰ ਥੋੜ੍ਹਾ ਜਿਹਾ ਘੱਟ ਪਿਲਾਵਾਂਗੇ, ਠੀਕ ਹੈ ਜੀ। ਬਸ ਇਹਨੂੰ ਇੰਨਾ ਕੁ ਪਾਣੀ ਪਿਲਾਉਣਾ ਜੀ। ਜਦੇ ਆਪਾਂ ਨੇ ਕੁੰਡੀ ਦਾ ਮੂੰਹ ਘੁਮਾ ਦੇਣਾ ਵੀਰੇ, ਤੇ ਇਸ ਤੋਂ ਬਾਅਦ ਵੀਰੇ ਇਹਨੂੰ ਸੈੱਟ ਜਿਹਾ ਹੋ ਜਾਊਗਾ ਇਹ।
ਕੱਢੇ ਦੇਣੀ ਹੈ ਗੁੰਡੀ ਇਹਦੇ ਵਿੱਚੋਂ। ਠੀਕ ਆ ਜੀ। ਹੁਣ ਇਹ ਵੀਰੇ ਆ ਪਾਣੀ ਜਿੰਨਾ ਟਾਈਮ ਨਹੀਂ ਖਿੱਚਦੇ ਆਪਾਂ, ਉਨਾ ਟਾਈਮ ਵੀਰੇ ਇਹਨਾਂ ਨੂੰ ਕੁਝ ਨਹੀਂ ਦੇਣਾ ਦੂਣਾ ਹਜੇ। ਜਿਵੇਂ ਵੀਰੇ ਗਰਮੀ ਜ਼ਿਆਦੇ ਅੱਜ, ਤੁਸੀਂ ਵੀ ਇਹਨਾਂ ਨੂੰ ਗਲੂਕੋਨ ਡੀ ਵੀ ਦੇ ਸਕਦੇ ਹੋ। ਜਿਵੇਂ ਵੀਰੇ ਜਿਹੜੇ ਅੰਗੂਰਾਂ ਦੀ ਖੰਡ ਹੁੰਦੀ ਆ, ਤੁਸੀਂ ਅੰਗੂਰਾਂ ਦੀ ਖੰਡ ਵੀ ਦੇ ਸਕਦੇ ਹੋ ਜੀ ਇਹਨਾਂ ਨੂੰ। ਤੇ ਉਹਦੇ ਨਾਲ ਵੀਰੇ ਕੀ ਆ, ਇਹਨਾਂ ਦੀ ਰਿਕਵਰੀ ਜ਼ਿਆਦਾ ਛੇਤੀ ਹੋਊਗੀ, ਠੀਕ ਹੈ ਜੀ। ਤੇ ਬਾਕੀ ਵੀਰੇ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਕੀ ਕੀ ਪ੍ਰੋਸੈਸ ਕਰਦੇ ਆ। ਆਪਾਂ ਨੇ ਹੁਣ ਇਹਨਾਂ ਨੂੰ ਪਾਣੀ ਦਿੱਤਾ ਹੈ ਜੀ, ਵੀ ਸਮਝ ਲਓ ਉਹਨੂੰ ਆਪਾਂ ਨੇ ਵੀ ਉਹੀ 5-7 ml ਪਾਣੀ ਪਿਲਾਤਾ, ਇਹਨੂੰ ਆਪਾਂ ਥੋੜਾ ਵੱਧ ਪਿਲਾਤਾ ਜੀ ਉਹਦੇ ਨਾਲ, ਕਿਉਂਕਿ ਪਹਿਲਾਂ ਇਹ ਪਾਣੀ ਪੀ ਲਿਆ ਸੀਗਾ ਇੱਕ ਵਾਰ। ਠੀਕ ਹੈ ਜੀ। ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਹੁਣ। ਹੁਣ ਇਹਨਾਂ ਦੋਨਾਂ ਕਬੂਤਰਾਂ ਨੇ ਵੀ ਬਿੱਠਾਂ ਮਾਰਨੀਆਂ ਪਾਣੀ ਪੀ ਕੇ। ਇਹ ਆ ਕਬੂਤਰੀਆਂ ਨੇ ਜੀ, ਕਬੂਤਰੀਆਂ ਨੂੰ ਵੀ ਪਾਣੀ ਪਿਲਾਉਂਦੇ ਆ ਜੀ ਆਪਾਂ ਹੁਣ। ਠੀਕ ਹੈ ਜੀ। ਬਾਈ ਇੰਨਾ ਕੁ ਪਾਣੀ ਪਿਲਾਉਣਾ ਵੀਰੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰੇ, ਗਰਮੀ ਬਹੁਤ ਜ਼ਿਆਦਾ ਅੱਜ, ਬਹੁਤ ਜ਼ਿਆਦਾ ਵੀਰੇ, ਸਾਂਭ ਸਾਂਭ ਕੇ ਕਬੂਤਰ ਉਡਾਉਣੇ ਪੈਂਦੇ ਨੇ। ਜਿਵੇਂ ਵੀਰੇ ਉੱਡ ਕੇ ਆਇਆ ਕਬੂਤਰ, ਆਪਾਂ ਨੇ ਜੀ ਹੁਣ ਇਹਨਾਂ ਨੂੰ ਰੱਜਵਾਂ ਪਾਣੀ ਪਿਲਾਤਾ ਵੀ ਉਹੀ ਜਦ ਪਹਿਲਾਂ ਪਹਿਲਾਂ ਪਾਣੀ ਚੱਕ ਗਈਆਂ, ਉਸ ਤੋਂ ਬਾਅਦ ਆਪਾਂ ਨੇ ਜੀ ਇਹਨੂੰ ਰੱਜਵਾਂ ਪਾਣੀ ਪਿਲਾਤਾ ਜੀ ਸਾਰਿਆਂ ਕਬੂਤਰਾਂ ਨੂੰ। ਠੀਕ ਹੈ ਜੀ। ਜਾਣੀ ਇਹੀ ਆ ਵੀਰੇ ਗੱਲ ਵੀ ਜਾਣੀ ਜਿਹੜਾ ਨਾ ਗਰਮੀ ਦੇ ਟਾਈਮ ਦੇ ਵਿੱਚ ਉੱਡ ਕੇ ਆਇਆ ਕਬੂਤਰ ਸਾਂਭਣਾ, ਉਹੀ ਸਭ ਤੋਂ ਮੇਨ ਆ। ਜੇ ਉੱਡ ਕੇ ਆਇਆ ਕਬੂਤਰ ਆਪਾਂ ਸਾਂਭਾਂਗੇ ਵੀਰੇ, ਤਾਂ ਹੀ ਆਪਣੇ ਕਬੂਤਰ ਉੱਡਣਗੇ, ਨਹੀਂ ਤਾਂ ਵੀਰੇ ਕਬੂਤਰ ਆਪਣੇ ਬਿਮਾਰ ਹੋ ਜਾਣਗੇ, ਗਰਮੀ ਪੈ ਜੂ ਉਹਨਾਂ ਅੰਦਰ ਤੇ ਕਬੂਤਰ ਨਹੀਂ ਵੀਰੇ ਆਪਣੇ ਉੱਡ ਸਕਦੇ ਫਿਰ। ਠੀਕ ਹੈ ਜੀ। ਇਹਨਾਂ ਨੂੰ ਵੀਰੇ ਰੱਜਵਾਂ ਪਾਣੀ ਰੱਖ ਦੇਣਾ, ਜਿਵੇਂ ਇਹਨਾਂ ਦਾ ਜੀ ਕਰਦਾ ਉਵੇਂ ਉਵੇਂ ਇਹਨਾਂ ਨੂੰ ਪਾਣੀ ਪੀ ਲੈਣ ਦਿਓ। ਠੀਕ ਹੈ ਜੀ। ਥੱਲੇ ਵਾਲੇ ਨੂੰ ਵੀ ਰੱਖ ਦਿਓ। ਦੋ ਲੱਖ ਤੇ ਪੁੱਤ ਤੂੰ ਰੱਖ ਇਹਨਾਂ ਨੂੰ ਵੀ ਰੱਜਵਾਂ ਪਾਣੀ। ਆਪਾਂ ਨੇ ਥੱਲੇ ਵੀ ਰੱਖਤਾ ਵੀਰੇ ਆਪਾਂ ਨੇ ਰੱਜਵਾਂ ਪਾਣੀ। ਪੁੱਤ ਮੂਹਰੇ ਰੱਖ ਦੇ ਕੁਛ, ਜੇ ਕਬੂਤਰ ਮਾੜਾ ਉੱਤੇ ਚੜ ਗਿਆ ਸਾਰਾ ਪਾਣੀ ਡੋਲ ਦੇਣਾ ਉਹਨੇ। ਠੀਕ ਹੈ ਜੀ। ਦੇਖੀ ਦੇਖੀ ਲੱਤ ਲੱਭਦੀ ਯਾਰ, ਵਾਲੇ ਦੋ ਯਾਰ ਤਾਂ ਲਾ ਲਾ, ਤੂੰ ਕਾਹਤੇ ਯਾਰ ਤੂੰ ਕਹਾਈ ਜਾਂਦਾ ਹੁੰਦਾ ਬਾਰ ਬਾਰ।
ਤਾਂ ਕਬੂਤਰ ਵੀ ਆਪਣੇ ਹੁਣ ਰੱਜਵਾਂ ਪਾਣੀ ਪੀ ਗਏ ਜੀ। ਠੀਕ ਹੈ ਜੀ, ਇਹਨਾਂ ਨੂੰ ਵੀਰੇ ਹੁਣ ਚੱਕਣ ਨੂੰ ਆਹ ਪਾਣੀ ਅੱਧਾ ਪੌਣਾ ਘੰਟਾ ਲੱਗੂਗਾ ਜੀ। ਠੀਕ ਹੈ ਜੀ, ਅੱਧੇ ਪੌਣੇ ਘੰਟੇ ਬਾਅਦ ਵੀਰੇ ਇਹ ਪਾਣੀ ਆਪਣਾ ਹਾਜ਼ਮ ਕਰ ਜਾਣਗੀਆਂ। ਫੇਰ ਆਪਾਂ ਨੇ ਵੀਰੇ ਇਹਨਾਂ ਨੂੰ ਕੱਟ ਕੇ ਬਦਾਮ ਪਾਉਣੇ ਨੇ ਜੀ। ਠੀਕ ਹੈ ਜੀ, ਫੇਰ ਆਪਾਂ ਨੇ ਵੀਰੇ ਇਹਨਾਂ ਨੂੰ ਕੀ ਕਰਨਾ ਜੀ, ਉਹੀ ਵੀਰੇ ਆਪਣੇ ਜਿੰਨੀਆਂ ਗਿਰੀਆਂ ਆਪਾਂ ਨੂੰ ਲੱਗਦਾ ਵੀ ਆਪਣੇ ਕਬੂਤਰ ਖਾ ਲੈਂਦੇ ਨੇ, ਹਾਜ਼ਮ ਕਰ ਲੈਂਦੇ ਨੇ ਵਧੀਆ, 7, 8, ਕਈ ਵਾਰ 5-6 ਵੀ ਹੁੰਦੀਆਂ ਨੇ ਕਬੂਤਰ ਜਿਹੜੇ 5-6 ਗਿਰੀਆਂ ਖਿੱਚਦੇ ਨੇ। ਉਨੀਆਂ ਉਨੀਆਂ ਕੁ ਗਿਰੀਆਂ ਪਾ ਕੇ ਵੀਰੇ ਨਾਲ ਇਹਨਾਂ ਨੂੰ ਦਾਣੇ ਪਾ ਕੇ ਲਹਿਦਾ ਲਹਿਦਾ ਤੇ ਇਹਨਾਂ ਨੂੰ ਇਕੱਠੇ ਕਰ ਦੇਣਾ ਵੀਰੇ। ਤੇ ਰਾਤ ਤੱਕ ਵੀਰੇ ਜਾਲ ਦੇ ਵਿੱਚ ਹੀ ਰਹਿਣਗੇ। ਰਾਤ ਨੂੰ ਵੀਰੇ ਆਪਾਂ ਕਈ ਵਾਰ ਕਬੂਤਰ ਖੁੱਡੇ ਦੇ ਵਿੱਚ ਛੱਡ ਦਿੰਦੇ ਹੁੰਦੇ ਹਾਂ, ਕੂਲਰ ਲਾ ਕੇ ਗਰਮੈਸ਼ ਜਿਹੀ ਕੱਢ ਕੇ ਖੁੱਡਿਆਂ ਦੀ ਵੀਰੇ ਆਪਾਂ ਖੁੱਡਿਆਂ ਦੇ ਵਿੱਚ ਛੱਡ ਦਿੰਦੇ ਹੁੰਦੇ ਹਾਂ ਕਬੂਤਰ। ਤੇ ਕਈ ਵਾਰ ਵੀਰੇ ਆਪਾਂ ਜਾਲਾਂ ਦੇ ਵਿੱਚ ਹੀ ਬੈਠੇ ਰਹਿਣ ਦਿੰਦੇ ਹਾਂ, ਜਿੱਦਣ ਵੀਰੇ ਜ਼ਿਆਦਾ ਗਰਮੀ ਲੱਗਦੀ ਆਪਾਂ ਨੂੰ। ਠੀਕ ਹੈ ਜੀ। ਤੇ ਇਹ ਆ ਵੀਰੇ ਆਪਣਾ ਉੱਡ ਕੇ ਕਬੂਤਰ ਦਾ ਸਾਂਭਣ ਦਾ ਤਰੀਕਾ ਵੀ ਜਿੰਨਾ ਹੋ ਸਕੇ ਵੀਰੇ ਉਨਾ ਉੱਡ ਕੇ ਕਬੂਤਰ ਨੂੰ ਸਾਂਭੋ, ਉੱਥੇ ਹੀ ਵੀਰੇ ਕਬੂਤਰ ਸਾਰਾ ਸੈੱਟ ਰਹਿਣਾ ਆਪਣਾ। ਜੇ ਉੱਡ ਕੇ ਕਬੂਤਰ ਨਹੀਂ ਵੀਰੇ ਆਪਾਂ ਇੱਕ ਦਿਨ ਵੀ ਸਾਂਭਿਆ ਤਾਂ ਆਪਣਾ ਕਬੂਤਰ ਖਰਾਬ ਹੋ ਜਾਣਾ ਜੀ। ਠੀਕ ਹੈ ਜੀ, ਉੱਡ ਕੇ ਕਬੂਤਰ ਹੀ ਸਾਂਭਾਂਗੇ ਤਾਂ ਹੀ ਵੀਰੇ ਸਾਰੇ ਇਲਾਜ ਨੇ, ਨਾ ਇਹਨਾਂ ਦੇ ਵੀਰੇ ਗਰਮੀ ਪਵੇ ਨਾ ਕੁਛ ਹੋਰ। ਜੇ ਆਪਾਂ ਵੀਰੇ ਉੱਡ ਕੇ ਕਬੂਤਰ ਨੂੰ ਪੁੱਛਾਂਗੇ ਨਹੀਂ ਤਾਂ ਉਹਦੇ ਵੀਰੇ ਗਰਮੀ ਵੀ ਪਊਗੀ, ਉਹਦੇ ਲੀਵਰ 'ਚ ਵੀ ਪ੍ਰੋਬਲਮ ਆਉਣੀ ਆਉਣੀ ਆ ਤੇ ਵੀਰੇ ਕਬੂਤਰ ਬਾਜੀ ਹਾਰ ਜਾਊਗਾ। ਟਾਈਮ ਸਿਰ ਵੀਰੇ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਜਲਾਬ ਕਰਨਾ ਪੈਂਦਾ, ਟਾਈਮ ਤੇ ਵੀਰੇ ਇਹਨਾਂ ਨੂੰ ਦਾਣਾ ਪਾਣੀ ਪਾਉਣਾ ਪੈਂਦਾ, ਤਾਂ ਹੀ ਉੱਡਦੇ ਨੇ ਵੀਰੇ ਇਹ, ਨਹੀਂ ਨਹੀਂ ਵੀਰੇ ਉੱਡਦੇ ਹੈਗੇ ਇਹ। ਠੀਕ ਹੈ ਜੀ। ਤੇ ਇਹਨਾਂ ਨੂੰ ਵੀਰੇ ਹੁਣ ਆਪਾਂ ਕੂਲਰ ਚਲਾ ਕੇ ਛੱਡ ਦੇਣਾ, ਇਹ ਆਪਣਾ ਆਰਾਮ ਨਾਲ ਬੈਠੀਆਂ ਰਹਿਣਗੀਆਂ। ਜੇ ਇਹਨਾਂ ਦਾ ਪਾਣੀ ਵੀਰੇ ਹੋਰ ਪੀਣ ਦਾ ਮਨ ਕਰੂ ਤਾਂ ਹੋਰ ਪੀ ਲੈਣਗੀਆਂ। ਜਿੰਨਾ ਟਾਈਮ ਜਾਣੀ ਇਹ ਪਾਣੀ ਨਹੀਂ ਖਿੱਚਣੀਆਂ, ਉਨਾ ਟਾਈਮ ਵੀਰੇ ਆਪਾਂ ਇਹਨਾਂ ਨੂੰ ਬਦਾਮ ਜਾਂ ਦਾਣੇ ਨਹੀਂ ਪਾਉਣੇ ਹੈਗੇ। ਜਦ ਇਹ ਪਾਣੀ ਖਿੱਚ ਗਿਆ ਵੀਰੇ, ਠੀਕ ਹੈ ਜੀ, ਸੈੱਟ ਹੋ ਗਿਆ, ਇਹਨੂੰ ਪੂਰੇ ਵੇਟ ਬਣਾ ਗਏ, ਉਦੋਂ ਵੀ ਆਪਾਂ ਇਹਨੂੰ ਦਾਣਾ ਪਾਣੀ ਹੋਰ ਪਾਉਣਾ। ਠੀਕ ਹੈ ਜੀ। ਸਭ ਤੋਂ ਵੱਡੀ ਪ੍ਰੋਬਲਮ ਵੀਰੇ ਕਦੋਂ ਆਉਂਦੀ ਹੈ? ਜਦੋਂ ਕਬੂਤਰ ਆਪਾਂ ਰੇਸ਼ਾ ਉਡਾ ਦਿੰਦੇ ਹਾਂ। ਸਵੇਰੇ ਵੀਰੇ ਉਡਾਉਣ ਲੱਗੇ ਕਬੂਤਰ ਜ਼ਰੂਰ ਚੈੱਕ ਕਰਿਆ ਕਰੋ, ਕਬੂਤਰ ਸਾਫ਼ ਹੋਣਗੇ ਤਾਂ ਕਬੂਤਰ ਉਡਾਇਆ ਕਰੋ, ਨਹੀਂ ਵੀਰੇ ਕਬੂਤਰ ਘੰਟਾ ਲੇਟ ਉਡਾ ਲਓ, ਕੋਈ ਚੱਕਰ ਨਹੀਂ ਹੈਗਾ, ਜਾਂ ਕਬੂਤਰ ਦੀ ਪਲਟੀ ਮਾਰ ਦਿਓ। ਜੇ ਵੀਰੇ ਤੁਸੀਂ ਰੈਸ਼ਾ ਕਬੂਤਰ ਉਡਾਵੋਗੇ ਤਾਂ ਗਰਮੀ ਪੈਣੀ ਓ ਪੈਣੀ ਹੈ ਵੀਰੇ ਕਬੂਤਰ ਦੇ ਅੰਦਰ, ਤੇ ਸਾਰੀਆਂ ਪ੍ਰੋਬਲਮਾਂ ਵੀਰੇ ਉੱਥੋਂ ਸ਼ੁਰੂ ਹੋਣੀਆਂ ਨੇ। ਠੀਕ ਹੈ ਜੀ। ਤੇ ਇਹ ਗੱਲ ਦਾ ਵੀਰੇ ਬਹੁਤ ਧਿਆਨ ਰੱਖਿਓ ਵੀ ਰੈਸ਼ਾ ਕਬੂਤਰ ਨਾ ਉੱਡੇ। ਠੀਕ ਹੈ ਜੀ। ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਆਪਣੀ ਵੀਰੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿੰਨਾ ਹੋ ਸਕੇ ਵੀਰੇ ਆਪਾਂ ਵੱਧ ਤੋਂ ਵੱਧ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਰੇ, ਜਿੰਨਾ ਕੁ ਆਪਾਂ ਨੂੰ ਪਤਾ। ਠੀਕ ਹੈ ਜੀ। ਬਾਕੀ ਵੀਰੇ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਵੀਰੇ, ਜੇ ਕੁਛ ਪੁੱਛਣਾ ਆਪਾਂ ਨੂੰ ਵੀਰੇ, ਜਿੱਥੋਂ ਵੀ ਹੱਲ ਹੁੰਦਾ ਹੈ ਆਪਾਂ ਹੱਲ ਕਰਕੇ ਵੀਰੇ ਤੁਹਾਨੂੰ ਦੱਸਾਂਗੇ ਜ਼ਰੂਰ। ਜੇ ਵੀਰੇ ਆਪਾਂ ਨੂੰ ਪਤਾ ਆਪਾਂ ਦੱਸਾਂਗੇ। ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਲਓ ਜੀ, ਹੁਣ ਆਪਣਾ ਕਬੂਤਰ ਪਾਣੀ ਪੂਣੀ ਖਿੱਚ ਕੇ, ਦਾਣੇ ਦੂਣੇ ਖਾ ਕੇ, ਬਦਾਮ ਖਾ ਕੇ ਆ ਸੈੱਟ ਬੈਠਾ ਜਮੀ ਜੀ। ਤੁਸੀਂ ਦੇਖਿਆ ਹੀ ਸੀਗਾ ਕਬੂਤਰ ਦਾ ਜ਼ੋਰ ਕਿੰਨਾ ਲੱਗਿਆ ਸੀਗਾ, ਹੁਣ ਐਨ ਪ੍ਰੋਪਰ ਸੈੱਟ ਬੈਠਾ ਜੀ। ਠੀਕ ਹੈ ਜੀ। ਜੇ ਵੀਰੇ ਇਸ ਤਰ੍ਹਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ, ਜੇ ਇਦਾਂ ਇਦਾਂ ਕਬੂਤਰ ਨੂੰ ਤੁਸੀਂ ਸਾਂਭੋਗੇ ਨਾ ਵੀਰੇ, ਤੁਹਾਡੇ ਕਬੂਤਰ ਇਸ ਤਰ੍ਹਾਂ ਹੋ ਜਾਣਗੇ ਜਿਹੜੇ ਸੈੱਟ ਵੀਰੇ। 2 ਘੰਟਿਆਂ ਦੇ ਵਿੱਚ ਵਿੱਚ ਵੀਰੇ ਕਬੂਤਰ ਇਦਾਂ ਹੋ ਜਾਊਗਾ ਜਮੇ ਲੋਟ। ਆਹ ਕਬੂਤਰੀ ਵੀਰੇ ਆਪਾਂ ਦਾਣੇ ਪਾ ਤੇ, ਬਦਾਮ ਪਾਏ ਹੋਏ ਨੇ, ਜਦ ਇਹ ਖਾ ਲੂਗੀ ਉਸ ਤੋਂ ਬਾਅਦ ਇਹਨੂੰ ਦਾਣੇ ਪਾ ਦਾਂਗੇ। ਤੇ ਇੱਧਰ ਵੀਰੇ ਆਪਣੀ ਆਹ ਕਬੂਤਰੀ ਇੱਕ ਰੱਜੀ ਬੈਠੀ ਆ, ਤੇ ਇਹਨੂੰ ਵੀਰੇ ਪਾਣੀ ਚੱਕਿਆ ਨਹੀਂ ਹਜੇ। ਜਦੋਂ ਇਹ ਪਾਣੀ ਚੱਕ ਲੂਗੀ, ਉਦੋਂ ਵੀਰੇ ਇਹਨੂੰ ਵੀ ਆਪਾਂ ਪਾ ਦਾਂਗੇ। ਇਹ ਤੁਹਾਡੇ ਸਾਹਮਣੇ ਇਹ ਵੀ ਕਬੂਤਰੀ ਆਪਣੀ ਜ਼ੋਰ ਵੱਧ ਲੱਗ ਗਿਆ ਏਰੀਆ 'ਚ, ਇਹ ਵੀ ਐਨ ਜਮੀ ਸੈੱਟ ਆ। ਠੀਕ ਹੈ ਜੀ। ਜੇ ਵੀਰੇ ਇਦਾਂ ਦੀਆਂ ਹੋਰ ਵੀਡੀਓ ਵੀਰੇ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਠੀਕ ਆ ਜੀ।